ਸਤਿਗੁਰਾਂ ਨੇ ਆਸਾ ਦੀ ਵਾਰ ਦੇ ਵਿੱਚ ਆਖਿਆ ਹੈ, ਜੇ ਮੋਹ ਕਾ
ਘਰ ਮੋਹੈ, ਘਰ ਮੋਹਿ ਪਿੱਤਰੀ ਦੇਹ,
ਘਰ ਮੋਹੈ, ਘਰ ਮੋਹਿ ਪਿੱਤਰੀ ਦੇਹ,
ਅੱਗੇ ਵਸਤ ਸਿਆਣੀਐ,
ਅੱਗੇ ਬਸਤ ਸਿਆਣ ਕੈ,
ਪਿੱਤਰੀ ਚੋਰ ਕਰੇ,
ਪਿੱਤਰੀ ਚੋਰ ਕਰੇ। ਬਈ ਅੱਗੇ ਪਤਾ ਵੀ ਪਿੱਤਰ ਸਾਡੀ ਕਿਹੜੀ ਜੂਨ ਦੇ ਵਿੱਚ ਪੈ ਕੇ ਕਿੱਥੇ ਫਿਰਦੇ। ਜਿਉਂਦੇ ਜੀ ਖੰਘ ਦੀ ਸ਼ੀਸ਼ੀ ਨਹੀਂ ਲਿਆ ਕੇ ਦੇਣੀ ਬਾਪੂ ਨੂੰ, ਬੇਬੇ ਨੂੰ। ਹੁਣ ਹੁਣ ਕਹਿੰਦੇ ਜਲੇਬੀਆਂ ਕੱਢਣੀਆਂ, ਨੱਕ ਨਹੀਂ ਰਹਿੰਦਾ ਸਾਡਾ। ਆਹ ਦੋ ਚੀਜ਼ਾਂ ਨੇ ਸਾਨੂੰ ਖਾ ਲਿਆ, ਕਰਜਈ ਕਰਤਾ, ਇੱਕ ਕੰਨਾਂ ਨੇ ਤੇ ਇੱਕ ਨੱਕ ਨੇ। ਕਾਨੋਂ ਕਾਟੀ ਨਾਕੋਂ ਕਾਟੀ ਕਾਟ ਕੂਟ ਕੇ ਡਾਰੀ, ਕਹੋ ਕਬੀਰ ਸੰਤਨ ਕੀ ਬੈਰਨ ਤੀਨ ਲੋਕ ਕੀ ਪਿਆਰੀ। ਜੇ ਵਿਆਹ ਛੋਟਾ ਕਰਤਾ, ਜੇ ਵੱਡਾ ਨਾ ਕੀਤਾ ਬਾਪੂ ਨੂੰ, ਜੇ ਹੀਜੜੇ ਨੂੰ ਪੈਸੇ ਨਾ ਦਿੱਤੇ ਤਾਂ ਨੱਕ ਨਹੀਂ ਰਹਿਣਾ। ਅੱਛਾ, ਫਿਰ ਬਾਪੂ ਵੱਡਾ ਕੀਤਾ, ਵਿਆਹ ਵੱਡਾ ਕੀਤਾ, ਛਾਪ ਪਾਈ, ਘਰ ਆਏ ਨੱਚਣ ਵਾਲੇ ਹੀਜੜੇ ਨੂੰ, ਗ੍ਰੰਥੀ ਸਿੰਘ ਨੂੰ ਮਸਾਂ ਹੀ ਵਿਚਾਰੇ ਨੂੰ ਪੰਜ ਹਜ਼ਾਰ ਦਿੰਦੇ ਐ। ਉਹ ਵੀ ਜੇ ਵੱਧ ਲਵੇ ਪੰਤਾਲੀ ਸੌ ਹੀ ਲੈ ਕੇ ਜਾ, ਮੇਰੀ ਪ੍ਰਧਾਨ ਦੇ ਨਾਲ ਬਣਦੀ ਐ, ਨਹੀਂ ਤਾਂ ਪ੍ਰਧਾਨ ਨੂੰ ਦੱਸੂ ਅਗਲੇ ਦਿਨ ਹੀ ਤੋਰ ਦੂ ਤੈਨੂੰ ਘਰ ਨੂੰ। ਤਾਂ ਹੁਣ ਪੰਜ ਸੌ ਰੁਪਈਏ ਨਾਲ ਬੜਾ ਘਾਟਾ ਪੈ ਚੱਲਿਆ। ਹੁਣ ਅੱਗੇ ਕੰਨਾਂ ਦੀ ਗੱਲ ਸੁਣ ਲਓ ਵੀ ਹੁਣ ਜਦੋਂ ਮੈਂ ਲੰਘਾ ਨਾ ਪਿੰਡ ਵਿੱਚੋਂ ਦੀ, ਮੇਰੇ ਕੰਨਾਂ 'ਚ ਆਵਾਜ਼ ਪਵੇ ਵੀ ਫਲਾਣੇ ਸਿੰਘ ਨੇ ਵਿਆਹ ਕੀਤਾ, ਬਹਿ ਜਾ ਬਹਿ ਜਾ ਕਰਾਤਾ। ਫਲਾਣੇ ਸਿੰਘ ਨੇ ਆਪਣੇ ਬਜ਼ੁਰਗ ਦਾ ਭੋਗ ਪਾਇਆ, ਬਹਿ ਜਾ ਬਹਿ ਜਾ ਹੋ ਗਈ। ਪਰ ਇਹ ਬਹਿ ਜਾ ਬਹਿ ਜਾ ਕਹਿਣ ਵਾਲਾ ਕੋਈ ਨਹੀਂ, ਸਾਰਿਆਂ ਨੇ ਕੋਈ ਨਾ ਕੋਈ ਨੁਕਸ ਕੱਢ ਹੀ ਦੇਣਾ। ਇਹਨਾਂ ਤਾਂ ਬਾਬੇ ਨਾਨਕ ਨੂੰ ਨਹੀਂ ਛੱਡਿਆ, ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਨਹੀਂ ਛੱਡਿਆ, ਉਹਨਾਂ ਨੂੰ ਵੀ ਭੂਤਨਾ ਬੇਤਾਲਾ ਆਦਮੀ ਕਹਿ ਦਿੱਤਾ, ਆਪਾਂ ਤਾਂ ਚੀਜ਼ ਹੀ ਕੀ ਆ। ਕੋਈ ਕਹੈ ਭੂਤਨਾ, ਕੋਈ ਕਹੈ ਬੇਤਾਲਾ, ਕੋਈ ਕਹੈ ਆਦਮੀ, ਨਾਨਕ ਵਿਚਾਰਾ। ਸਤਿਗੁਰੂ ਕਹਿੰਦੇ ਮੈਨੂੰ ਕਾਹਦਾ, ਮੈਨੂੰ ਕਾਹਦਾ ਦੀਵਾਨਾਪਣ ਚੜਿਆ ਹੋਇਆ। ਕਹਿੰਦੇ ਭਇਆ ਦੀਵਾਨਾ ਸ਼ਾਹ ਕਾ ਨਾਨਕ ਬੌਰਾਨਾ। ਮੈਨੂੰ ਕਹਿੰਦੇ ਇਹ ਮਸਤੀ ਇਹ ਆਨੰਦ ਚੜਿਆ, ਉਹ ਵਿਚਾਰ ਨੂੰ ਨੇੜੇ ਲਿਆਈਏ।